ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੋਵੇਗਾ ਕਿ ਮਾਝੇ ਵਾਲੇ ਗੋਲੂ ਦੇ ਮਾਤਾ ਜੀ ਦਾ ਦੇਹਾਂਤ ਹੋ ਚੁੱਕਿਆ ਸੀ। ਤੁਹਾਨੂੰ ਦੱਸ ਦਈਏ ਕਿ ਆਪਣੇ ਮਾਤਾ ਜੀ ਦੇ ਦੇਹਾਂਤ ਤੋਂ ਬਾਅਦ ਗੋਲੂ ਨੇ Live ਆ ਕੇ ਸਾਰੀ ਸਿਚੁਏਸ਼ਨ ਦੱਸੀ ਸੀ। ਬਹੁਤ ਸਾਰੇ ਲੋਕਾਂ ਨੇ ਗੋਲੂ ਨੂੰ ਟਰੋਲ ਕੀਤਾ ਸੀ, ਪਰ ਫਿਰ ਵੀ ਗੋਲੂ ਨੇ Live ਆ ਕੇ ਸਾਰੀ ਗੱਲ ਕਲੀਅਰ ਕੀਤੀ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਫਿਰ ਗੋਲੂ Live ਆਇਆ ਸੀ। Live ਆ ਕੇ ਗੋਲੂ ਨੇ ਦੱਸਿਆ ਘਰ ਦਾ ਸਾਰਾ ਹਾਲ। ਗੋਲੂ ਨੇ ਦੱਸਿਆ ਕਿ ਕਿਵੇਂ ਪਿਓ ਪੁੱਤ ਇਕੱਲੇ ਰਹਿ ਗਏ ਹਨ। ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਵੀਡੀਓ, ਜਿਸ ਵਿੱਚ ਗੋਲੂ ਘਰ ਦੀ ਸਾਰੀ ਸਿਚੁਏਸ਼ਨ ਦੱਸਦੇ ਹੋਏ ਨਜ਼ਰ ਆ ਰਹੇ ਹਨ।
ਦੁਨੀਆ ਤੋਂ ਮੈਨੂੰ ਛੱਡ ਕੇ ਚਲ ਗਈ ਆ। ਤੇ ਹੁਣ ਮੈਂ ਆਪਣੇ ਡੈਡੀ ਦਾ, ਮੈਂ, ਮੇਰਾ ਡੈਡੀ ਤੇ ਮੇਰਾ ਬ੍ਰਦਰ ਇੱਕ ਦੂਜੇ ਦਾ ਸਹਾਰਾ ਹੁਣ। ਕਦੀ ਡੈਡੀ ਮੇਰਾ ਸਹਾਰਾ ਬਣ ਜਾਂਦਾ, ਕਦੀ ਮੈਂ ਉਹਦਾ ਬਣ ਜਾਂਦਾ। ਕੰਮ ਤੇ ਹੁਣ ਇੱਕ ਹੀ ਆ ਜੀ। ਤੇ ਬਹੁਤ ਹੀ ਮਨ ਨੂੰ ਮੈਂ ਹਜੇ ਤੱਕ ਨਹੀਂ ਨਿਕਲਿਆ ਡਿਪਰੈਸ਼ਨ ਤੋਂ, ਜਿੰਨਾ ਮੈਨੂੰ ਦੁੱਖ ਆ।
ਦੋਸਤੋ, ਵੀਡੀਓ ਅੱਛੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰ ਦੇਣਾ ਜੀ, ਅਤੇ ਇਦਾਂ ਦੀ ਹੀ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਧੰਨਵਾਦ।